ਜਿਹੜਾ ਅੱਜ ਅ, ਸਾਡੇ ਵਿੱਚ ਪਿੰਡਾਂ ਦੇ ਵਿੱਚ ਇੱਕ ਬਹੁਤ ਵੱਡਾ ਸਾਨੂੰ ਕਿਸਾਨਾਂ ਨੂੰ ਖਸਤਾ ਹੈ ਵੀ ਸਾਡੇ ਪਿੰਡ ਦੁਬਾਰਾ ਉੱਜੜਨ ਜਾ ਰਹੇ ਨੇ ਪਾਕਿਸਤਾਨ ਉੱਨੀ ਸੌ ਸੰਤਾਲੀ ਤੋਂ ਬਾਅਦ। ਉਹ ਸਾਨੂੰ ਸੱਚ ਦੇ ਨੇੜੇ ਹੁੰਦੇ ਦਿਸਦੇ ਸੀ। ਪ੍ਰਸ਼ਾਸਨ ਸਾਨੂੰ ਡੀਸੀ ਸਾਹਿਬ ਵਾਰ-ਵਾਰ ਸਾਡੀ ਮੰਗ ਤੋਂ ਬਾਅਦ ਇੱਕ ਆਪਦਾ ਬਿਆਨ ਦਾਗ ਰਹੇ ਨੇ, ਉਹ ਕਹਿ ਰਹੇ ਨੇ ਇਹ ਅਫਵਾਹ ਦੇ ਸ਼ਿਕਾਰ ਹੋਏ ਨੇ। ਅੱਜ ਅਸੀਂ ਮਾਣਯੋਗ ਐਸਡੀਐਮ ਸਾਹਿਬ ਨੂੰ ਮਿਲੇ ਹਾਂ, ਕਿਉਂਕਿ ਕਾਫੀ ਦਿਨਾਂ ਤੋਂ ਛੁੱਟੀਆਂ ਤੋਂ ਬਾਅਦ ਅੱਜ ਆਏ ਨੇ ਤੇ ਇਹਨਾਂ ਨੇ ਸਾਨੂੰ ਬੁਲਾਇਆ ਸੀ। ਅਸੀਂ ਇਹਨਾਂ ਅੱਗੇ ਆਪਦਾ ਪੱਖ ਰੱਖਿਆ ਵਿਦ ਪ੍ਰੂਫ, ਜਿਹਦੇ ਨਾਲ ਉਹ ਵੀ ਕਾਫੀ ਹੱਦ ਤੱਕ ਸਹਿਮਤ ਹੋਏ ਨੇ ਤੇ ਉਹਨਾਂ ਨੇ ਕਿਹਾ ਵੀ ਡਿਪਾਰਟਮੈਂਟ ਦੀਆਂ ਜੋ ਤੁਸੀਂ ਚਿੱਠੀਆਂ ਲੈ ਕੇ ਆਏ ਹੋ, ਉਹਨਾਂ ਨਾਲ ਤੁਹਾਨੂੰ ਮੰਗਲਵਾਰ, ਆਉਂਦੇ ਮੰਗਲਵਾਰ ਤੁਹਾਡੀ ਮੀਟਿੰਗ ਕਰਾਵਾਂਗੇ। ਇਹਨਾਂ ਚਿੱਠੀਆਂ ਦੇ ਜਵਾਬ ਆਪਾਂ ਉਹਨਾਂ ਤੋਂ ਲਵਾਂਗੇ, ਉਸ ਤੋਂ ਬਾਅਦ ਤੁਹਾਡੇ ਨਾਲ ਇਹ ਸਾਰੀ ਗੱਲ ਉਤਾਰਾ ਕਰਾਂਗੇ। ਤੇ ਇਹ ਚਲੋ ਉਹ ਡਿਪਾਰਟਮੈਂਟ ਦਾ ਕੰਮ ਹੈ, ਅਸੀਂ ਡਿਪਾਰਟਮੈਂਟ ਦੇ ਜਿਹੜੇ ਜੋ ਵੀ ਸਿਸਟਮ ਹੈ ਉਹਦੇ ਮੁਤਾਬਕ ਚੱਲਾਂਗੇ, ਪਰ ਸਾਡੇ ਕੋਲ ਸੱਚ ਹੈ, ਸਾਡੇ ਕੋਲ ਕਾਗਜ਼ ਆ ਗਏ ਨੇ, ਸਾਡਾ ਉੱਜੜਨਾ ਤੈਅ ਆ। ਅਸੀਂ ਸਾਰਿਆਂ ਨੇ ਧਾਰ ਲਿਆ, ਅਸੀਂ ਜ਼ਿੰਦਗੀ ਦੇ ਭਾਵੇਂ ਇੱਥੇ ਛੱਡ ਜਾਈਏ ਪਰ ਆਪਦੀਆਂ ਜ਼ਮੀਨਾਂ ਨਹੀਂ ਛੱਡਾਂਗੇ ਕਿਸੇ ਵੀ ਕੀਮਤ ਦੇ ਉੱਤੇ। ਇਹ ਪਿੰਡ ਦੁਬਾਰਾ ਅਸੀਂ ਪਾਕਿਸਤਾਨ ਤੋਂ ਦੁਬਾਰਾ ਉੱਜੜ ਕੇ ਆਏ ਹੋਏ ਪਰਿਵਾਰ ਦੁਬਾਰਾ ਜਿਹੜਾ ਭਾਰਤ 'ਚ, ਇਸ ਆਜ਼ਾਦ ਭਾਰਤ 'ਚ ਦੁਬਾਰਾ ਨਹੀਂ ਕਰਾਂਗੇ। ਇਹ ਸਾਡੀ ਜਿਹੜੀ ਇਹ ਸਾਰਿਆਂ ਦੀ ਤਨੋ ਮਨੋ ਸਾਰਿਆਂ ਦੀ ਇੱਕ ਰਾਏ ਆ, ਕਦੀ ਵੀ ਅਸੀਂ ਇਹ ਪਿੰਡ ਆਪਦਾ ਗ੍ਰਾਂ ਛੱਡ ਕੇ ਨਹੀਂ ਜਾਵਾਂਗੇ।
ਅਹ ਸਿੱਟੇ ਪਹਿਲਾਂ ਨਾ ਡੀ ਸਾਹਿਬ ਨੇ ਬਿਆਨ ਵੀ ਦਿੱਤਾ ਸੀ ਇੱਕ ਵੀ ਇਹ ਅਫਵਾਹ ਹੈ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਅਕੁਆਇਰ ਨਹੀਂ ਕਰ ਰਹੇ। ਉਹਦੇ ਸਬੰਧ 'ਚ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਅ, ਮਿਲੇ ਸੀ। ਇੱਕ ਵਾਰ ਤਾਂ ਉਹਨਾਂ ਭਰੋਸਾ ਦਵਾਇਆ, ਪਰ ਮੰਗਲਵਾਰ ਦੀ ਮੀਟਿੰਗ ਵੀ ਰੱਖ ਲਈ ਹੈ। ਉਹ ਕਹਿੰਦੇ ਫਿਰ ਵੀ ਮੈਂ ਸਾਰਾ ਵੈਰੀਫਾਈ ਕਰਾਂਗਾ, ਪਤਾ ਕਰ ਲਾਂਗਾ। ਕੁਝ ਡਾਕੂਮੈਂਟਸ ਅਸੀਂ ਦਿੱਤੇ ਵੀ ਆ ਉਹਨਾਂ ਨੂੰ, ਤੇ ਉਹ ਕਹਿੰਦੇ ਮੈਂ ਪਤਾ ਕਰਾਂਗਾ ਵੀ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤੇ ਉਹਦਾ ਆਪਾਂ ਕੋਈ ਹੱਲ ਕੱਢਾਂਗੇ। ਤੇ ਵੈਸੇ ਕਹਿੰਦੇ ਫਿਲਹਾਲ ਸਾਨੂੰ ਨਾ ਤਾਂ ਕੋਈ ਪੱਤਰ ਆਇਆ ਤੇ ਨਾ ਸਾਡੇ ਨੋਟਸ 'ਚ ਆ ਕੋਈ ਗੱਲ। ਮੰਗਲਵਾਰ ਦੀ ਮੀਟਿੰਗ ਤੋਂ ਬਾਅਦ ਅਸਲੀਅਤ ਪਤਾ ਲੱਗੇਗੀ।
ਅਹ ਹਾਂਜੀ ਸਰ, ਜੋ ਅੱਜ ਕਬਰ ਵਾਲੇ ਪਿੰਡ ਦੇ ਕਿਸਾਨ ਜਿਹੜੇ ਆਏ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਸਾਡੀ ਪਿੰਡ ਦੀ ਜ਼ਮੀਨ ਹੈ ਜਿਹੜੀ ਅਕਵਾਇਰ ਕੀਤੀ ਜਾ ਰਹੀ ਹੈ, ਤੁਹਾਡੇ ਨਾਲ ਮੀਟਿੰਗ ਕੀਤੀ ਹੈ, ਕੀ ਉਹਨਾਂ ਨੂੰ?
ਮਾਈਨਿੰਗ ਡਿਪਾਰਟਮੈਂਟ ਵੱਲੋਂ ਇੱਕ ਜਿਹੜੀ ਹੈ ਚਿੱਠੀ ਜਾਰੀ ਕੀਤੀ ਹੋਈ ਹੈ, ਉਸ ਦੇ ਸੰਦਰਭ ਦੇ ਵਿੱਚ ਇਹ ਕਬਰਵਾਲ ਦੀ ਜ਼ਮੀਨ ਦਾ ਜੇ ਕੋਈ ਸਰਵੇ ਹੋ ਰਿਹਾ ਸੀਗਾ, ਉਹਦੇ ਰਿਗਾਰਡਿੰਗ ਸੀਗੀ। ਅ, ਹਾਲੇ ਤੱਕ ਜਿਹੜਾ ਹੈਗਾ ਮਾਮਲਾ ਸਪਸ਼ਟ ਨਹੀਂ ਹੈ, ਇਸੇ ਲਈ ਮਾਮਲੇ ਦੀ ਸਪਸ਼ਟਤਾ ਦੇ ਲਈ ਜਿਹੜੀ ਹੈਗੀ ਹੈ ਅਗਲੇ ਮੰਗਲਵਾਰ ਮੀਟਿੰਗ ਰੱਖ ਦਿੱਤੀ ਸੰਬੰਧਿਤ ਵਿਭਾਗਾਂ ਨਾਲ। ਉਸ ਤੋਂ ਬਾਅਦ ਜਿਹੜੀ ਸਥਿਤੀ ਸਪਸ਼ਟ ਸਾਹਮਣੇ ਆਏਗੀ, ਉਸ ਮੁਤਾਬਕ ਜਿਹੜਾ ਹੈਗਾ ਪਿੰਡ ਕਬਰਵਾਲਾ ਦੇ ਵਿੱਚ ਜਿਹੜੀ ਜ਼ਮੀਨ ਨਾਲ ਰਿਲੇਟਡ ਸਮੱਸਿਆ ਹੈਗਾ, ਉਹਨੂੰ ਜਲਦੀ ਹੀ ਹੱਲ ਕਰ ਦਿੱਤਾ ਜਾਵੇਗਾ।